ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼ਹੀਦ ਪਤੀ ਦੀ ਪਤਨੀ, ਸ਼ਹੀਦ ਪੋਤਰਿਆਂ ਦੀ ਦਾਦੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਗਤ ਮਾਤਾ ਮਾਤਾ ਗੁਜਰੀ ਜੀ ਦੇ ਆਪ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਹੀ ਕੋਟ ਕੋਟ ਲੱਖ ਲੱਖ ਮੁਬਾਰਕਾਂ ਹੋਵਣ। ਧੰਨ ਮਾਤਾ ਗੁਜਰੀ ਜੀ, ਪਿਤਾ ਲਾਲ ਚੰਦ ਦੇ ਗ੍ਰਹਿ ਵਿਖੇ ਮਾਤਾ ਬਿਸ਼ਨ ਕੌਰ ਜੀ ਦੀ ਕੁੱਖ ਤੋਂ ਜਨਮ ਹੋਇਆ ਆ। ਇਹਨਾਂ ਦੇ ਵੱਡੇ ਬੇਟੇ ਪਹਿਲਾਂ ਮਿਹਰ ਚੰਦ ਸੀ, ਉਸ ਤੋਂ ਬਾਅਦ ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਜੀ, ਜਿਨ੍ਹਾਂ ਨੂੰ ਕਹਿੰਦੇ ਅਸੀਂ ਤੇ ਕਿਰਪਾਲ ਚੰਦ ਸਨ। ਦੋ ਭਰਾ ਤੇ ਮਾਤਾ ਗੁਜਰੀ ਜੀ ਦੇ ਸਨ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਦੋਂ ਅੰਮ੍ਰਿਤਸਰ ਤੋਂ ਕਰਤਾਰਪੁਰ ਆਏ ਨੇ ਤੇ ਇੱਥੇ ਲਾਲ ਚੰਦ ਮਾਤਾ ਗੁਜਰੀ ਜੀ ਦੇ ਬਾਲ ਵਿਵਾਹ, ਜਿਹੜਾ ਵੀ ਮਾਤਾ ਗੁਜਰੀ ਦਾ ਛੋਟੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਆਨੰਦ ਕਾਰਜ ਹੋਇਆ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਮਾਤਾ ਗੁਜਰ ਕੌਰ ਜੀ, ਇੰਨਾ ਉਹਨਾਂ ਦਾ ਤਪ, ਜਿੰਨਾ ਤੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਭੋਰੇ ਦੇ ਵਿੱਚ ਛੱਬੀ ਸਾਲ ਤੱਕ ਜਿੰਨਾ ਚਿਰ ਬੰਦਗੀ ਕੀਤੀ, ਉਹਨਾਂ ਤੱਕ ਹੀ ਭੋਰੇ ਦੇ ਅੱਗੇ ਖੜ੍ਹੇ ਰਹੇ ਕਿ ਮੇਰੇ ਪਤੀ ਨੂੰ ਪਤਾ ਨਹੀਂ ਕਿਸ ਵਸ ਦੀ ਕਿਸੇ ਚੀਜ਼ ਦੀ ਲੋੜ ਨਾ ਪੈ ਜਾਵੇ। ਓਨਾ ਹੀ ਤਪ ਉਹਨਾਂ ਨੇ ਆਪਣੀ ਧਰਮ ਪਤਨੀ ਦਾ ਨਿਭਾਉਣ ਦਾ ਫਰਜ਼ ਨਿਭਾਇਆ ਤੇ ਇਹ ਵੀ ਇੱਕ ਬੰਦਗੀ ਸੀ। ਤੇ ਮਾਤਾ ਗੁਜਰੀ ਜੀ ਦੇ ਪਹਿਲੀ ਸ਼ਹੀਦ ਸਿੱਖ ਧਰਮ ਦੇ ਵਿੱਚ ਹੀ ਮਾਤਾ ਗੁਜਰ ਕੌਰ ਜੀ ਹਨ, ਜਿਨ੍ਹਾਂ ਨੇ ਕਈਆਂ ਦੇ ਪੁੱਤ, ਕਈਆਂ ਨੂੰ ਸਿਰ ਦੇ ਸਾਈਂ ਬਚਾਉਣ ਕਰਕੇ ਉਹਨਾਂ ਨੇ ਆਪ ਸ਼ਹਾਦਤ ਪ੍ਰਾਪਤ ਕੀਤੀ। ਤੇ ਧੰਨ ਹੀ ਮਾਤਾ ਗੁਜਰ ਕੌਰ ਜੀ ਹਨ ਜਿਨ੍ਹਾਂ ਨੇ ਨੀਹਾਂ ਵਿੱਚ ਖਲੋਣ ਦੀ ਸਾਨੂੰ ਜਾਚ ਦੱਸੀ। ਧੰਨ ਆ ਮਾਤਾ ਗੁਜਰ ਕੌਰ ਜੀ ਨੇ ਠੰਡੇ ਬੁਰਜ ਦੇ ਵਿੱਚ ਦੱਸਿਆ ਆਪਣੇ ਪੋਤਰਿਆਂ ਨੂੰ ਕਿ ਕਿਤੇ ਪੁੱਤਰੋ ਡੋਲ ਨਾ ਜਾਇਓ, ਤੁਹਾਡਾ ਦਾਦਾ ਜੀ ਨੇ, ਤੁਹਾਡੇ ਪੜਦਾਦਾ ਜੀ ਨੇ ਇਹਨਾਂ ਮੁਗਲਾਂ ਦੇ ਜੜ੍ਹਾਂ ਨੂੰ ਹੱਥ ਪਾਇਆ ਆ, ਇਹ ਜਿੰਨਾ ਤੱਕ ਕਹਿਰ ਕਰਨਗੇ ਉਹਨਾਂ ਤੱਕ ਹੀ ਇਹ ਸਿੱਖ ਧਰਮ ਵਿੱਚ ਸ਼ਹਾਦਤਾਂ ਹੁੰਦੀਆਂ ਰਹਿਣਗੇ। ਹੋਰ ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਵੱਡੇ ਵਡੇਰਿਆਂ ਦੀਆਂ ਸਾਖੀਆਂ ਸੁਣਾ ਕੇ ਲਾਲਾਂ ਨੂੰ ਮਜ਼ਬੂਤ ਕੀਤਾ ਆ। ਜਿੱਥੇ ਅੱਜ ਬੀਬੀਆਂ ਫੋਨ ਆਪਣੇ ਬੱਚਿਆਂ ਨੂੰ ਫੜਾ ਦਿੰਦੀਆਂ ਨੇ, ਉੱਥੇ ਅੱਜ ਵੀ ਸਾਖੀਆਂ ਸੁਣਾਈ ਜਾਣ ਤੇ ਅੱਜ ਦੇ ਬੱਚੇ, ਆਉਣ ਵਾਲੇ ਸਮੇਂ ਦੇ ਬੱਚੇ ਸਿੱਖ ਧਰਮ ਦੇ ਨਾਲ ਜ਼ਰੂਰ ਜੁੜਨਗੇ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣਗੇ, ਮਾੜੀਆਂ ਆਦਤਾਂ ਦਾ ਖਹਿੜਾ ਛੱਡਣਗੇ। ਸੋ ਆਪ ਸਮੂਹ ਸੰਗਤਾਂ ਨੂੰ ਇੱਕ ਵਾਰ ਫੇਰ ਮਾਤਾ ਗੁਜਰ ਕੌਰ ਜੀ ਦੇ ਜਨਮ ਦਿਨ ਦੀਆਂ ਕੋਟ ਕੋਟ ਮੁਬਾਰਕਾਂ। ਮਾਤਾ ਗੁਜਰੀ ਜਿਨ੍ਹਾਂ ਵਰਗਾ ਉਹਨਾਂ ਦਾ ਤਪ ਨਾ ਕਿਸੇ ਨੇ ਕੀਤਾ, ਨਾ ਕਿਸੇ ਕੋਲ ਹੋਣਾ ਆ, ਪਰ ਉਹਨਾਂ ਦੇ ਜੀਵਨ ਤੋਂ ਅਸੀਂ ਜਾਚ ਸਿੱਖੀਏ ਕਿ ਜਿਵੇਂ ਉਹਨਾਂ ਨੇ ਆਪਣੇ ਛੋਟਿਆਂ ਛੋਟੇ ਲਾਲਾਂ ਦੀਆਂ ਸ਼ਹਾਦਤਾਂ ਸਾਡੇ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਆ, ਅਸੀਂ ਉਹਨਾਂ ਦੇ ਦੱਸੇ ਰਸਤੇ 'ਤੇ ਚੱਲਣਾ ਕਰੀਏ, ਨਾ ਕਿ ਫੋਨਾਂ ਨੂੰ ਦੇਖ ਦੇਖ ਕੇ, ਨਾ ਕਿ ਆਪਣੇ ਬੱਚਿਆਂ ਨੂੰ ਗੇਮਾਂ ਦੇ ਵਿੱਚ ਲਾਈਏ। ਸਿੱਖ ਇਤਿਹਾਸ ਤੋਂ ਆਪੋ ਆਪਣੇ ਧਰਮ ਦੇ ਵਿੱਚ ਪੱਕੇ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।